ਸਚਿਨ ਬਿਸ਼ਨੋਈ ਖਿਲਾਫ ਮਾਨਸਾ ਕੋਰਟ 'ਚ ਚਾਰਜਸ਼ੀਟ ਦਾਖਲ। 22 ਪੰਨਿਆਂ ਦੀ ਚਾਰਜਸ਼ੀਟ 'ਚ ਸਚਿਨ ਨੂੰ ਦੱਸਿਆ ਸਾਜ਼ਿਸ਼ਕਰਤਾ। ਰਿਮਾਂਡ ਦੌਰਾਨ ਕੀਤੇ ਖੁਲਾਸਿਆਂ ਦੇ ਆਧਾਰ ਤੇ ਪੇਸ਼ ਕੀਤੀ ਗਈ ਚਾਰਜਸ਼ੀਟ। ਖੰਨਾ 'ਚ ਹਾਈਵੇ ਤੇ ਤੇਲ ਨਾਲ ਭਰੇ ਕੈਂਟਰ ਨੂੰ ਅੱਗ ਲੱਗਣ ਦੀ ਘਟਨਾ ਦੀ ਸ਼ੁਰੂ ਜਾਂਚ। ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਹਾਈਵੇ ਦੀ ਹੋਵੇਗੀ ਸੈਂਪਲਿੰਗ। 2 ਦਿਨਾਂ ਦੇ ਲਈ ਫਲਾਈਓਵਰ ਦੀ ਇੱਕ ਸਾਈਡ ਰਹੇਗੀ ਬੰਦ। ਗੁਣਵੱਤਾ ਦੇ ਖਰਾ ਉਤਰਨ ਕੇ ਮੁੜ ਖੋਲ੍ਹਿਆ ਜਾਵੇਗਾ ਹਾਈਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਤੇ ਵੱਡੀ ਖਬਰ ਦੇ ਨਾਲ, ਜੋ ਕਿ ਆਪ ਸੁਪਰੀਮੋ arvind kejriwal ਜੁੜੀ ਹੋਈ ਹੈ। ਦੱਸ ਕਿ ਆਪ ਨੂੰ arvind kejriwal ਦੇ ਗ੍ਰਿਫਤਾਰ ਹੋਣ ਦਾ ਖਦਸ਼ਾ ਜੋ ਹੈ ਉਹ ਜਤਾਇਆ ਜਾ ਰਿਹਾ ਹੈ। ਆਪ ਦੇ ਕਈ ਵੱਡੇ ਲੀਡਰਾਂ ਨੇ ਦਾਅਵਾ ਕੀਤਾ ਹੈ ਕਿ ਆਪ ਲੀਡਰਾਂ ਨੇ ਸੋਸ਼ਲ ਮੀਡੀਆ ਐਕਸ ਤੇ ਦਾਅਵਾ ਕੀਤਾ ਹੈ ਕਿ ਅੱਜ ਕੇਜਰੀਵਾਲ ਦੀ ਰਿਹਾਇਸ਼ ਤੇ ED raid ਕਰ ਸਕਦੀ ਹੈ। ਇਸ ਦੇ ਵਿਚਾਲੇ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਸਕਦੀ ਹੈ। ਆਮ ਆਦਮੀ ਪਾਰਟੀ ਨੂੰ ਖਦਸ਼ਾ ਹੈ ਕਿ ਅੱਜ ਆਪ ਸੁਪਰੀਮੋ arvind kejriwal ਨੂੰ ED ਦੇ ਵੱਲੋਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇਸ ਦੇ ਵਿਚਾਲੇ ਦੱਸਦੇ ਕਿ ਅੱਜ ਤੋਂ ਆਪ ਸ਼ੁਰੂ ਕਰੇਗੀ ਮੈਂ ਵੀ ਕੇਜਰੀਵਾਲ ਮੁਹਿੰਮ ਤੇ ਦਿੱਲੀ 'ਚ ਅੱਜ ਜੋ ਮੁਹਿੰਮ ਹੈ, ਜਨ ਸੰਵਾਦ ਹੈ, ਜਨ ਅਭਿਆਨ ਹੈ, ਸ਼ੁਰੂ ਕੀਤਾ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਦਿੱਲੀ ਦੇ ਸਾਰੇ ਮੰਤਰੀ ਤੇ ਵਿਧਾਇਕ ਤੇ ਕਾਉਂਸਲਰਸ ਇਸ 'ਚ ਸ਼ਾਮਲ ਹੋਣਗੇ। ਦੱਸਦੇ ਕਿ ਸੌਰਵ ਭਾਰਦਵਾਜ, ਆਤਿਸ਼ੀ, ਡਾਕਟਰ ਸੰਦੀਪ ਪਾਠਕ ਜਿਹੇ ਸੀਨੀਅਰ ਆਪ ਲੀਡਰਾਂ ਨੇ ਟਵੀਟ ਕਰਕੇ ਲਿਖਿਆ ਹੈ ਕਿ ਅੱਜ ED Kejriwal ਦੇ ਘਰ ਤੇ ਰੇਡ ਕਰ ਸਕਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ ਤੇ ਆਪ ਨੂੰ arvind kejriwal ਦੀ ਗ੍ਰਿਫਤਾਰੀ ਹੋਣ ਦਾ ਜੋ ਖਦਸ਼ਾ ਹੈ ਉਹ ਜਤਾਇਆ ਹੈ। ਆਪ ਨੇ ਕਈ ਵੱਡੇ ਲੀਡਰਸ ਨੇ ਦਾਅਵਾ ਕੀਤਾ ਹੈ, ਆ ਦਾਅਵਾ ਸੋਸ਼ਲ ਮੀਡੀਆ ਐਕਸ ਤੇ ਕੀਤਾ ਹੈ ਕਿ ਅੱਜ ਕੇਜਰੀਵਾਲ ਦੀ ਰਿਹਾਇਸ਼ ਤੇ ED raid ਕਰ ਸਕਦੀ ਹੈ ਤੇ ਅੱਜ CM arvind kejriwal ਦੀ ਗ੍ਰਿਫਤਾਰੀ ਹੋ ਸਕਦੀ ਹੈ। ਕਾਬਲੇ ਗੌਰ ਹੈ ਕਿ ਦਿੱਲੀ ਦਾ ਪੂਰਾ ਕਥਿਤ ਐਕਸਾਈਜ਼ ਘੋਟਾਲਾ ਹੈ, 3 ਵਾਰ ED summon ਕਰ ਚੁੱਕੀ ਹੈ, ਪਰ arvind kejriwal ED ਦੇ ਅੱਗੇ ਪੇਸ਼ ਨਹੀਂ ਹੋਏ। ਪਹਿਲੀ ਵਾਰ ED ਦੇ ਵੱਲੋਂ 2 ਨਵੰਬਰ ਨੂੰ ਸਮਨ ਕੀਤਾ ਗਿਆ ਸੀਗਾ, ਜਦੋਂ ਕਿ ਕੇਜਰੀਵਾਲ ਬਿਜ਼ੀ ਸੀਗੇ, ਜਦੋਂ ਕਿ ਮੱਧ ਪ੍ਰਦੇਸ਼ ਤੇ ਰਾਜਸਥਾਨ ਚੋਣ ਪ੍ਰਚਾਰ 'ਚ ਬਿਜ਼ੀ ਸੀਗੇ, ਉਦੋਂ ਵੀ ED ਦੇ ਸਾਹਮਣੇ ਪੇਸ਼ ਨਹੀਂ ਹੋਏ ਸੀਗੇ। ਦੂਸਰੀ ਵਾਰ ED ਦੇ ਵੱਲੋਂ 21 ਦਸੰਬਰ ਨੂੰ ਤਲਬ ਕੀਤਾ ਗਿਆ ਸੀਗਾ। ਉਦੋਂ ਜੋ arvind kejriwal ਦੇ ਵਕੀਲ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਪਹਿਲੇ ਤੋਂ ਹੀ arvind kejriwal ਦਾ ਪ੍ਰੋਗਰਾਮ ਸੈੱਟ ਸੀਗਾ, ਵਿਪਾਸਨਾ ਸੈਂਟਰ ਗਏ ਸੀਗੇ ਮੈਡੀਟੇਸ਼ਨ ਦੇ ਲਈ, 10 ਦਿਨਾਂ ਦਾ ਉਹਨਾਂ ਦਾ ਪ੍ਰੋਗਰਾਮ ਸੀਗਾ, ਉਦੋਂ ਵੀ ED ਦੇ ਸਾਹਮਣੇ ਪੇਸ਼ ਨਹੀਂ ਹੋਏ ਸੀਗੇ। ਤੀਜੀ ਵਾਰ ਕੱਲ ਯਾਨੀ ਕਿ 3 ਜਨਵਰੀ ਨੂੰ ED ਦੇ ਵੱਲੋਂ ਤਲਬ ਕੀਤਾ ਗਿਆ ਸੀਗਾ, ਪਰ ਕੱਲ ਵੀ ED ਦੇ ਸਾਹਮਣੇ ਪੇਸ਼ ਨਹੀਂ ਹੋਏ ਸੀਗੇ ਆਪ ਸੁਪਰੀਮੋ arvind kejriwal। ਉੱਥੇ ਆਮ ਆਦਮੀ ਪਾਰਟੀ ਦਾ ਬਿਆਨ ਵੀ ਸਾਹਮਣੇ ਆਇਆ ਸੀਗਾ। ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਅੱਜ ਉਹ ਸਮਨ ਹੈ ਗੈਰ ਕਾਨੂੰਨੀ ਹੈ, ਸਿਆਸਤ ਤੋਂ ਪ੍ਰੇਰਿਤ ਹੈ ਤੇ ਚੋਣਾਂ ਤੋਂ ਪਹਿਲੇ ਹੀ ED ਦੇ ਵੱਲੋਂ ਸਮਨ ਕੀਤਾ ਜਾਂਦਾ ਹੈ। ਤੇ ਦੱਸ ਦਈਏ ਕਿ ਅੱਜ ਤੋਂ ਹੀ ਆਪ ਦਿੱਲੀ 'ਚ ਵੀ ਸ਼ੁਰੂ ਹੋਈ ਮੈਂ ਵੀ ਕੇਜਰੀਵਾਲ ਸੰਵਾਦ ਜਨ ਸੰਵਾਦ ਅਭਿਆਨ ਦੀ ਸ਼ੁਰੂਆਤ ਅੱਜ ਤੋਂ ਕੀਤੀ ਜਾਏਗੀ ਤੇ ਖਦਸ਼ਾ ਆਪ ਦੇ ਵੱਡੇ ਲੀਡਰਸ ਦੇ ਵੱਲੋਂ ਜਤਾਇਆ ਗਿਆ ਹੈ ਕਿ ED ਦੇ ਵੱਲੋਂ ਰੇਡ ਕੀਤੀ ਜਾ ਸਕਦੀ ਹੈ arvind kejriwal ਦੇ ਘਰ ਤੇ ਇਸ ਵਿਚਾਲੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ।
ਹੁਣ ਗੱਲ ਕਰਾਂਗੇ ਬੀਜੇਪੀ ਦੀ। ਬੀਜੇਪੀ ਦੇ ਮਿਸ਼ਨ 2024 ਦੀ। ਦੱਸਦੇ ਕਿ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ ਨਵੇਂ ਇੰਚਾਰਜ ਲਗਾਏ ਨੇ। 7 ਮੋਰਚਿਆਂ ਤੇ ਆ ਨਵੇਂ ਇੰਚਾਰਜ ਲਗਾਏ ਗਏ ਨੇ। ਇਸ ਦੇ ਵਿਚਾਲੇ ਤਰੁਣ ਚੁੱਗ ਨੂੰ ਲਗਾਇਆ ਗਿਆ ਹੈ ਐਸਸੀ ਮੋਰਚੇ ਦਾ ਇੰਚਾਰਜ ਤੇ ਰਾਧਾ ਮੋਹਨ ਦਾਸ ਅਗਰਵਾਲ ਨੂੰ ਲਗਾਇਆ ਗਿਆ ਹੈ ਐਸਟੀ ਮੋਰਚੇ ਦਾ ਇੰਚਾਰਜ। ਇਸ ਦੇ ਵਿਚਾਲੇ ਦੱਸਦੇ ਕਿ ਓਬੀਸੀ ਮੋਰਚੇ ਦੇ ਇੰਚਾਰਜ ਹੋਣਗੇ ਵਿਨੋਦ ਤਾਵੜੇ, ਦੁਸ਼ਯੰਤ ਕੁਮਾਰ ਗੌਤਮ ਨੂੰ ਲਗਾਇਆ ਗਿਆ ਹੈ ਘੱਟ ਗਿਣਤੀ ਮੋਰਚੇ ਦਾ ਇੰਚਾਰਜ ਤੇ ਸੁਨੀਲ ਬੰਸਲ ਨੂੰ ਲਗਾਇਆ ਗਿਆ ਹੈ ਯੁਵਾ ਮੋਰਚੇ ਦਾ ਇੰਚਾਰਜ। ਬੰਦੀ ਸੰਜੇ ਕੁਮਾਰ ਹੋਣਗੇ ਕਿਸਾਨ ਮੋਰਚੇ ਦੇ ਇੰਚਾਰਜ ਤੇ ਮਹਿਲਾ ਮੋਰਚੇ ਦੇ ਇੰਚਾਰਜ ਹੋਣਗੇ ਵੈਜਯੰਤ ਜੈਪੰਦਾ। ਤੇ ਬੀਜੇਪੀ ਦਾ ਮਿਸ਼ਨ 2024 ਸ਼ੁਰੂ ਹੋ ਚੁੱਕਾ ਹੈ। ਕਾਬਲੇ ਗੌਰ ਹੈ ਕਿ 2024 ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ, ਮਹਿਜ਼ 4 ਤੋਂ 5 ਮਹੀਨੇ ਦਾ ਹੀ ਸਮਾਂ ਰਹਿ ਗਿਆ ਹੈ। ਇਸ ਦੇ ਵਿਚਾਲੇ ਹਰ ਸਿਆਸੀ ਪਾਰਟੀ ਦੀ ਸਰਗਰਮੀ ਤੇਜ਼ ਹੋ ਗਈ ਹੈ। ਕੱਲ ਵੀ ਬੈਠਕ ਹੋਈ ਸੀਗੀ ਪੰਜਾਬ ਬੀਜੇਪੀ ਦੀ ਤੇ ਇਸੇ ਵਿਚਾਲੇ ਜੋ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਤੇ ਵਿਜੇ ਰੂਪਾਨੀ ਜੋ ਇੰਚਾਰਜ ਨੇ, ਉਹਨਾਂ ਦੀ ਅਗਵਾਈ 'ਚ ਆ ਮੀਟਿੰਗ ਹੋਈ ਸੀਗੀ। ਇਸ ਤੋਂ ਪਹਿਲਾਂ 7 ਮੋਰਚਿਆਂ ਦੇ ਨਵੇਂ ਇੰਚਾਰਜ ਬੀਜੇਪੀ ਦੇ ਵੱਲੋਂ ਲਗਾਏ ਗਏ ਨੇ। ਮੂਸੇਵਾਲਾ ਮਰਡਰ ਕੇਸ ਨਾਲ ਜੁੜੀ ਵੱਡੀ ਖਬਰ ਦਾ ਹੁਣ ਜ਼ਿਕਰ ਕਰ ਰਹੇ। ਦੱਸ ਕਿ ਸਚਿਨ ਬਿਸ਼ਨੋਈ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਗਈ ਹੈ। ਕਾਬਿਲ ਗੌਰ ਹੈ ਕਿ ਮਾਨਸਾ ਕੋਰਟ 'ਚ 22 ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਗਈ ਹੈ। ਚਾਰਜਸ਼ੀਟ 'ਚ ਸਚਿਨ ਬਿਸ਼ਨੋਈ ਨੂੰ ਸਾਜ਼ਿਸ਼ਕਰਤਾ ਦੱਸਿਆ ਗਿਆ ਹੈ। ਦੱਸ ਦਈਏ ਕਿ ਸਚਿਨ ਬਿਸ਼ਨੋਈ ਤੋਂ ਪੁਲਿਸ ਰਿਮਾਂਡ 'ਚ ਕਈ ਵੱਡੇ ਖੁਲਾਸੇ ਹੋਏ ਨੇ, ਜਿਸ ਦੇ ਆਧਾਰ ਤੇ ਕੋਰਟ 'ਚ ਪੇਸ਼ ਕੀਤੀ ਗਈ ਹੈ ਆ ਚਾਰਜਸ਼ੀਟ। ਤੇ ਹੁਣ ਤੱਕ ਦੀ ਗੱਲ ਕਰੀਏ ਤੇ ਕੁੱਲ 4 ਚਾਰਜਸ਼ੀਟ ਦਾਖਲ ਹੋ ਚੁੱਕੀਆਂ ਨੇ। ਇੱਕ ਮੇਨ ਚਾਰਜਸ਼ੀਟ 'ਚ ਤੇ ਜੋ 3 ਦੂਸਰੀਆਂ ਸਪਲੀਮੈਂਟਰੀ ਚਾਰਜਸ਼ੀਟ 'ਚ ਦਾਖਲ ਕੀਤੀਆਂ ਜਾ ਚੁੱਕੀਆਂ ਨੇ ਕੋਰਟ 'ਚ। ਤੇ ਮੁੱਖ ਸਾਜ਼ਿਸ਼ਕਰਤਾ ਹੈ ਸਚਿਨ ਬਿਸ਼ਨੋਈ ਤੇ ਇਸ ਨੂੰ ਬਾਹਰ ਤੋਂ ਹਵਾਲਗੀ ਇਸ ਦੀ ਕੀਤੀ ਗਈ ਸੀਗੀ ਤੇ ਉਸ ਤੋਂ ਬਾਅਦ ਕਈ ਵੱਡੇ ਖੁਲਾਸੇ ਹੋਏ ਨੇ ਪੁੱਛ ਪੜਤਾਲ ਤੇ ਮਾਨਸਾ ਕੋਰਟ 'ਚ ਹੁਣ 22 ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਗਈ ਹੈ।
ਸਚਿਨ ਥਾਪਨ ਨੂੰ ਪਿੱਛੇ ਜੇ ਅਰੈਸਟ ਕੀਤਾ ਪੁਲਿਸ ਨੇ ਤੇ ਇਨਵੈਸਟੀਗੇਸ਼ਨ ਕੀਤੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਪਿਛਲੇ ਦਿਨੀ ਮਾਨਯੋਗ ਮੈਡਮ ਸੁਰਭੀ ਪ੍ਰਾਸ਼ਦ ਇਹਦਾ ਚਲਾਨ ਪੇਸ਼ ਹੋ ਚੁੱਕਿਆ, ਜਿਹਦੇ ਵਿੱਚ ਇਹਨਾਂ ਦੀ 1/10/2024 ਇਹਦੀ ਕਮਿਟਲ ਲਈ ਪੇਸ਼ੀ ਪਈ ਹੋਈ ਹੈ।
ਕਿੰਨਾ ਜਿਹੜਾ ਚਲਾਨ ਪੇਸ਼ ਹੋਇਆ ਸੀ?
ਇਹ ਜਿਹੜਾ ਹੁਣ ਜਿਹੜਾ ਤੀਸਰਾ ਸਪਲੀਮੈਂਟਰੀ ਚਲਾਨ ਪੇਸ਼ ਹੋਇਆ, ਕਿਉਂਕਿ ਪਹਿਲਾਂ ਮੇਨ ਚਲਾਨ ਪੇਸ਼ ਹੋਇਆ, ਉਸ ਤੋਂ ਬਾਅਦ ਇਹ ਤੀਜਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਏਜੰਸੀ ਨੇ ਤੀਜਾ ਚਲਾਨ ਜਿਹੜਾ ਸਚਿਨ ਥਾਪਨ ਦਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ ਪਿਛਲੇ ਦਿਨ।
ਇਹਦਾ ਮਤਲਬ ਹੁਣ ਤੱਕ 4 ਚਲਾਨ ਪੇਸ਼ ਹੋ ਚੁੱਕੇ।
ਟੋਟਲ ਜੇ ਮੈਂ ਕਰਾਂ ਤਾਂ ਹੁਣ ਤੱਕ ਚਾਰ ਚਲਾਨ ਪੇਸ਼ ਹੋ ਚੁੱਕੇ ਨੇ, ਇੱਕ ਮੇਨ ਤੇ ਤਿੰਨ ਸਪਲੀਮੈਂਟਰੀ ਚਲਾਨ।
ਦੇ ਨਾਲ ਐਸਪੀਡੀ ਬਾਲਕ੍ਰਿਸ਼ਨ ਸਿੰਗਲਾ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ, ਚਲਾਨ ਦੇ ਵਿੱਚ ਕੀ ਕੁਛ ਹੈ। ਸਰ, ਸਚਿਨ ਥਾਪਨ ਦਾ ਚਲਾਨ ਦਿੱਤਾ ਹੈ, ਕੀ ਉਹਨੂੰ ਦੋਸ਼ੀ ਬਣਾਇਆ ਗਿਆ, ਕਿੰਨੇ ਪੰਨਿਆਂ ਦੀ ਇਹ ਚਾਰਜਸ਼ੀਟ?
ਇਹ ਅਸੀਂ ਤਕਰੀਬਨ ਇਹ 22 ਪੇਜਾਂ ਦੀ ਅਸੀਂ ਚਾਰਜ ਸ਼ੀਟ ਦਿੱਤੀ ਹੈ, ਜਿਹਦੇ ਵਿੱਚ 11 ਜਿਹੜੇ ਹੈਗੇ ਮੇਨ ਪੇਜ ਆ, ਬਾਕੀ ਜੋ ਸਾਡੇ ਬਿਆਨ ਹੈ, ਹੋਰ ਹੈ, ਜੋ ਐਵੀਡੈਂਸ ਹੈਗੇ ਆ, ਉਹਦੇ ਵਿੱਚ ਟੋਟਲ 22 ਪੇਜਸ ਦੀ ਅਸੀਂ ਚਾਰਜ ਸ਼ੀਟ ਇਹ ਪ੍ਰੈਜ਼ੈਂਟ ਕੀਤੀ ਹੈ, ਜਿਹਦੇ ਜਿਹੜੀ ਅਸੀਂ 27 ਤਰੀਕ ਨੂੰ ਪ੍ਰੈਜ਼ੈਂਟ ਕੀਤੀ ਸੀ। ਵਿਦਇਨ ਅਸੀਂ ਟਾਈਮ ਪੀਰੀਅਡ ਜਿਹੜਾ ਸਾਡਾ ਹੈਗਾ 90 days from the arrest of the accused, ਅਸੀਂ ਪ੍ਰੈਜ਼ੈਂਟ ਕੀਤਾ ਹੈਗਾ, ਜਿਹਨੂੰ ਅਸੀਂ ਜੋ ਹੈਗਾ ਉਹਨੂੰ ਮੇਨ ਜੋ ਹੈਗਾ ਕਨਸਪੀਰੇਟਰ ਸੀ ਤੇ ਉਹਦੇ ਸਾਰੇ ਐਵੀਡੈਂਸ ਲੈ ਕੇ ਅਸੀਂ ਇਹਨੂੰ ਚਲਾਨ ਪੇਸ਼।
ਸਰ, ਸਫਾ ਮਿਸਲ ਤੇ ਕੀ ਇਹੋ ਜਿਹੇ ਐਵੀਡੈਂਸ ਆਈ ਹੈ ਕਿ ਸਚਿਨ ਥਾਪਨ ਹੈ ਜਿਹੜਾ ਮੇਨ ਸਾਜ਼ਿਸ਼ ਕਰਤਾ ਉਹਨੂੰ ਬਣਾਇਆ ਗਿਆ ਤੁਹਾਨੂੰ?
ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਇਹ ਜਿਹੜਾ ਕੇਸ ਦੇ ਰਿਲੇਟਡ ਹੈਗਾ, ਅਸੀਂ ਇਹਨੂੰ ਡਿਵਲਜ ਨਹੀਂ ਕਰ ਸਕਦੇ ਹੈਗੇ। ਫਿਰ ਵੀ ਜੋ ਅਸੀਂ ਸਾਡੇ ਕੋਲ ਅਸੀਂ ਜੋ ਮੇਨ ਹੈਗਾ ਇਹਨੂੰ ਕਨਸਪੀਰੇਟਰ ਹੈਗਾ, ਉਹਦੇ ਬਿਹਾਫ ਤੇ ਅਸੀਂ ਇਹਨੂੰ ਚਲਾਨ ਪੇਸ਼ ਕੀਤਾ।
ਹੁਣ ਤੱਕ ਸਰ ਕਿੰਨੇ ਚਲਾਨ ਹੈ ਜਿਹੜੇ ਅਦਾਲਤ ਦੇ ਵਿੱਚ ਦਿੱਤੇ ਜਾ ਚੁੱਕੇ ਹੈ? ਇਹ ਕਿੰਨਵਾਂ ਚਲਾਨ ਹੈ ਤੇ ਹੁਣ ਕੀ ਇਸ ਤੇ?
ਇਹ ਟੋਟਲ ਸਾਡਾ ਫੋਰਥ ਚਲਾਨ ਹੈ ਇਹ ਸਿੱਧੂ ਮੂਸੇਵਾਲਾ ਕੇਸ ਵਿੱਚ, ਜੋ 103 ਨੰਬਰ FIR ਹੈਗੀ ਹੈ, ਜਿਹਦੇ ਵਿੱਚ ਪਹਿਲਾਂ ਅਸੀਂ ਮੇਨ ਚਲਾਨ ਦਿੱਤਾ ਸੀ, ਉਸ ਤੋਂ ਬਾਅਦ ਅਸੀਂ ਇਸ ਸੱਤ ਦੋਸ਼ੀਆਂ ਦਾ ਸਪਲੀਮੈਂਟਰੀ ਚਲਾਨ ਦਿੱਤਾ ਸੀ, ਫਿਰ ਜੋਗਿੰਦਰ ਜੋਗੇ ਦਾ ਚਲਾਨ ਦਿੱਤਾ ਗਿਆ ਤੇ ਹੁਣ ਅਸੀਂ ਇਹ ਸਚਿਨ ਥਾਪਨ ਦਾ ਜਿਹੜਾ ਹੈਗਾ 27 ਨੂੰ ਚਲਾਨ ਦਿੱਤਾ। ਟੋਟਲ 4 ਚਲਾਨ ਅਸੀਂ ਪੇਸ਼ ਕਰਦੇ
ਸਰ, ਕੀ ਜਿਹੜੇ ਦੋਸ਼ੀ ਹੈ ਉਹਦਾ ਅਦਾਲਤ ਦੇ ਵਿੱਚ ਪੇਸ਼ ਹੋਣਾ ਜ਼ਰੂਰੀ ਹੈ? ਤੁਹਾਡੇ ਵੱਲੋਂ ਜੋ ਚਲਾਨ ਹੈ 27 ਤਰੀਕ ਨੂੰ ਦਿੱਤਾ।
ਹਾਂ। ਸਾਡੇ ਵੱਲੋਂ ਵਿਦਇਨ ਟਾਈਮ ਪੀਰੀਅਡ ਅਸੀਂ ਚਲਾਨ ਦੇਣਾ ਹੁੰਦਾ ਹੈਗਾ। ਉਸ ਤੋਂ ਬਾਅਦ ਜੋ ਕੋਰਟ ਦੀ ਪ੍ਰੋਸੀਡਿੰਗ ਹੈਗੀ ਹੈ, ਉਹਦੇ ਵਿੱਚ ਕੋਰਟ ਜਿਹੜੀ ਹੈਗੀ ਹੈ ਦੋਸ਼ੀ ਨੂੰ ਪੇਸ਼ ਕਰਨ ਦੀ ਆਪਣਾ ਸਮਨ ਪੇਸ਼ ਕਰਦੀ ਹੈਗੀ ਹੈ ਤੇ ਉਸ ਨੂੰ ਵਿਦਇਨ 14 ਡੇਜ਼ ਇਹਨਾਂ ਨੇ ਪੇਸ਼ ਕਰਨਾ ਹੁੰਦਾ ਹੈ।
ਸਰ, ਕੁੱਲ ਕਿੰਨੇ ਪੰਨਿਆਂ ਦੀ ਇਹ ਚਾਰਜ ਸ਼ੀਟ ਬਣਾਈ?
ਇਹ ਜਿਹੜੀ ਸਾਡੀ ਫੋਰਥ ਹੈਗੀ ਹੈ, 22 ਪੇਜਸ ਦੀ ਸਾਡੀ ਚਾਰਜ ਸ਼ੀਟ ਸੀ ਸਚਿਨ ਥਾਪਨ ਦੀ।
ਬਿਲਕੁਲ, ਸਚਿਨ ਥਾਪਨ ਦੀ 22 ਪੰਨਿਆਂ ਦੀ ਚਾਰਜ ਸ਼ੀਟ ਹੈ ਜਿਹੜੀ ਅਦਾਲਤ ਦੇ ਵਿੱਚ ਦਾਖਲ ਕੀਤੀ ਜਾ ਚੁੱਕੀ ਹੈ ਤੇ ਹੁਣ 10 ਜਨਵਰੀ ਨੂੰ ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਚਲਾਨ ਦੀ ਕਾਪੀ ਹੈ ਜਿਹੜੀ ਦਿੱਤੀ ਜਾਣੀ ਹੈ। ਪੁਲਿਸ ਹੁਣ ਤੱਕ ਇਹ ਚੌਥਾ ਚਲਾਨ ਹੈ ਜਿਹੜਾ ਅਦਾਲਤ ਵਿੱਚ ਦੇ ਚੁੱਕੀ ਹੈ। ਬਲਦੇਵ ਸ਼ਰਮਾ, news18, Mansa.
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਕੇਸ ਮਾਮਲੇ 'ਚ ਐਸਜੀਪੀਸੀ ਦੇ ਵੱਲੋਂ ਕਾਨੂੰਨੀ ਮਾਹਰਾਂ ਦੀ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਦੱਸ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਮੇਟੀ ਦਾ ਗਠਨ ਕੀਤਾ ਗਿਆ ਹੈ। ਸੀਨੀਅਰ ਐਡਵੋਕੇਟ ਪੂਰਨ ਸਿੰਘ ਹੁੰਦਲ ਦੀ ਅਗਵਾਈ 'ਚ ਆ ਕਮੇਟੀ ਬਣੀ ਹੈ ਤੇ ਪੁਖਤਾ ਕਾਰਵਾਈ ਨੂੰ ਅਮਲ 'ਚ ਆ ਕਮੇਟੀ ਲਿਆਏਗੀ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ। ਇਸ ਦੇ ਵਿਚਾਲੇ ਦੱਸ ਕਿ ਬਣਾਈ ਗਈ ਇਸ ਕਮੇਟੀ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਪੁਨੀਤ ਕੌਰ ਸੇਖੋਂ, ਜਲੰਧਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਐਡਵੋਕੇਟ ਬਲਤੇਜ ਸਿੰਘ ਢਿੱਲੋਂ, ਹੁਸ਼ਿਆਰਪੁਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਐਡਵੋਕੇਟ ਅਮਰਜੀਤ ਸਿੰਘ ਧਾਮੀ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਸ਼ਾਮਲ ਕੀਤੇ ਗਏ। ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਕੇਸ ਮਾਮਲੇ 'ਚ ਐਸਜੀਪੀਸੀ ਦੇ ਵੱਲੋਂ ਕਾਨੂੰਨੀ ਮਾਹਰਾਂ ਦੀ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਦੱਸ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆ ਕਮੇਟੀ ਬਣਾਈ ਗਈ ਹੈ। ਇਸ ਦੇ ਵਿਚਾਲੇ ਸੀਨੀਅਰ ਐਡਵੋਕੇਟ ਪੂਰਨ ਸਿੰਘ ਹੁੰਦਲ ਦੀ ਅਗਵਾਈ 'ਚ ਆ ਕਮੇਟੀ ਬਣਾਈ ਗਈ ਹੈ। ਉਹਨਾਂ ਦੀ ਅਗਵਾਈ 'ਚ ਆ ਕਮੇਟੀ ਕੰਮ ਕਰੇਗੀ। ਇਸ ਦੇ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੁਖਤਾ ਕਾਰਵਾਈ ਨੂੰ ਅਮਲ 'ਚ ਇਸ ਕਮੇਟੀ ਦੇ ਵੱਲੋਂ ਲਿਆਂਦਾ ਗਿਆ ਜਾਏਗਾ ਤੇ ਬਣਾਈ ਗਈ ਇਸ ਕਮੇਟੀ ਵਿੱਚ Punjab Haryana high court ਦੇ ਐਡਵੋਕੇਟ ਪੁਨੀਤ ਕੌਰ ਸੇਖੋਂ, ਜਲੰਧਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਐਡਵੋਕੇਟ ਬਲਤੇਜ ਸਿੰਘ ਢਿੱਲੋਂ, ਹੁਸ਼ਿਆਰਪੁਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਐਡਵੋਕੇਟ ਅਮਰਜੀਤ ਸਿੰਘ ਧਾਮੀ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਇਸ ਕਮੇਟੀ ਦੇ ਮੈਂਬਰ ਹੋਣਗੇ, ਇਸ ਕਮੇਟੀ 'ਚ ਸ਼ਾਮਲ ਹੋਣਗੇ। ਗਿਆਨੀ ਹਰਪ੍ਰੀਤ ਸਿੰਘ ਨੂੰ ਮਰਹੂਮ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਤੇ ਸਵਾਲ ਚੁੱਕੇ ਤੇ ਮੌਜੂਦਾ ਆਪ ਸਰਕਾਰ ਨੂੰ ਮੁਲਜ਼ਮਾਂ ਦੇ ਖਿਲਾਫ ਤੁਰੰਤ ਕਾਰਵਾਈ ਕਰਨ ਲਈ ਕਿਹਾ।
ਮਰਹੂਮ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਪੰਥਕ ਫਿਜ਼ਾ ਦੇ ਵਿੱਚ ਗਰਮਾਇਆ ਹੋਇਆ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 1998 ਚ ਪੁਲਿਸ ਦੀ ਰਿਪੋਰਟ ਦਾ ਹਵਾਲਾ ਦਿੱਤਾ ਤੇ ਪੁਲਿਸ ਤੇ 1992 ਚ ਅਣਮਨੁੱਖੀ ਤਸ਼ੱਦਦ ਕਰਕੇ ਕਾਉਂਕੇ ਨੂੰ ਸ਼ਹੀਦ ਕਰਨ ਦੇ ਇਲਜ਼ਾਮ ਲਗਾਏ। ਨਾਲ ਹੀ ਸ਼੍ਰੋਮਣੀ ਕਮੇਟੀ ਨੂੰ ਵੀ ਜ਼ਿੰਮੇਵਾਰ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਵਾਉਣ ਦੇ ਆਦੇਸ਼ ਦਿੱਤੇ। ਤੇ ਹੁਣ ਇਸ ਮਾਮਲੇ 'ਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਐਕਸ਼ਨ 'ਚ ਨੇ ਤੇ ਪਿਛਲੀਆਂ ਸਰਕਾਰਾਂ ਉਹਨਾਂ ਦੇ ਨਿਸ਼ਾਨੇ ਤੇ ਨੇ। ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ 25 ਸਾਲ ਤੱਕ ਕਾਉਂਕੇ ਦੀ ਰਿਪੋਰਟ ਧੂੜ ਫੱਕਦੀ ਰਹੀ, ਕਿਸੇ ਨੇ ਫਾਈਲਾਂ ਨੂੰ ਝਾੜ ਕੇ ਨਹੀਂ ਦੇਖਿਆ। ਤੇ ਉਹਨਾਂ ਨੇ ਆਪ ਸਰਕਾਰ ਤੋਂ ਮੰਗ ਕੀਤੀ ਕਿ ਉਹ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਗਲਤੀ ਨਾ ਕਰਕੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ।
25 ਸਾਲ ਰਿਪੋਰਟ ਜਿਹੜੀ ਹੈ ਭਾਈ ਕਾਉਂਕੇ ਦੀ, ਉਹ ਸਰਕਾਰ ਦੀਆਂ ਅਲਮਾਰੀਆਂ ਦੇ ਵਿੱਚ ਧੂੜ ਫੱਕਦੀ ਰਹੀ ਹੈ ਤੇ ਸਰਕਾਰ ਨੇ, ਕਿਸੇ ਵੀ ਸਰਕਾਰ ਨੇ ਉਹ ਫਾਈਲ ਨੂੰ ਚੁੱਕ ਕੇ ਜਿਹੜਾ ਉਹਦੀ ਗਰਦ ਝਾੜਨ ਦਾ ਵੀ ਯਤਨ ਨਹੀਂ ਕੀਤਾ ਵੀ ਗਰਦ ਝਾੜ ਕੇ ਦੇਖ ਲਈਏ ਇਹਦੇ ਵਿੱਚ ਹੈ ਕੀ, ਤੇ ਦੋਸ਼ੀਆਂ ਨੂੰ ਸਜ਼ਾਵਾਂ ਜਿਹੜੀਆਂ ਦੇਣੀ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਮੈਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਕਹਾਂਗਾ ਕਿ ਜੋ ਪਿਛਲੀਆਂ ਸਰਕਾਰਾਂ ਨੇ ਗਲਤੀ ਕੀਤੀ ਹੈ ਤੇ ਉਹਨੂੰ ਪਾਸੇ ਰੱਖਦੇ ਹੋਏ ਜਿਹੜੀ ਮੌਜੂਦਾ ਸਰਕਾਰ ਹੈ ਘੱਟੋ ਘੱਟ ਇਹ ਉਸ ਰਿਪੋਰਟ ਦੇ ਉੱਤੇ ਕਾਰਵਾਈ ਜ਼ਰੂਰ ਕਰੇ।
ਗਿਆਨੀ ਹਰਪ੍ਰੀਤ ਸਿੰਘ ਨੇ ਪਿਛਲੀਆਂ ਸਰਕਾਰਾਂ ਤੇ ਸਵਾਲ ਚੁੱਕੇ, ਪਰ ਜਦੋਂ ਸਰਕਾਰਾਂ ਸੰਬੰਧੀ ਸਵਾਲ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਹੋਇਆ ਤਾਂ ਉਹ ਜਵਾਬ ਦੇਣ ਤੋਂ ਟਾਲਾ ਵੱਟਦੇ ਨਜ਼ਰ ਆਏ। ਹਾਂ, ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਸ਼੍ਰੋਮਣੀ ਕਮੇਟੀ ਕਾਰਵਾਈ ਕਰ ਰਹੀ ਹੈ।
ਕੋਕੇ ਉਹਨਾਂ ਤੇ ਬਿਆਨ ਆਇਆ ਗਿਆਨੀ ਹਰਪ੍ਰੀਤ ਉਹਨਾਂ ਦਾ, ਉਹ ਕਹਿੰਦੇ ਨੇ ਕਿ 25 ਸਾਲ ਫਾਈਲਾਂ ਧੂੜ ਪੱਟਦੀ ਰਹੀ ਔਰ ਕੁਝ ਨਹੀਂ ਹੋਇਆ ਜੀ।
ਪਤਾ ਲੱਗ ਜਾਂਦਾ। ਸੋ ਸਰ, ਇਹ ਸਰਕਾਰਾਂ ਦੇ ਕੰਮ ਆ। ਸ਼੍ਰੋਮਣੀ ਕਮੇਟੀ ਨੂੰ ਜਦੋਂ ਜਥੇਦਾਰ ਸਾਹਿਬ ਨੇ ਕਿਹਾ ਸੀ, ਉਦੋਂ ਉਹਦਾ ਜਿਹੜਾ ਰਿਸਪੌਂਸ ਕਰ ਦਿੱਤਾ।
ਸਰਕਾਰ ਤਾਂ ਕਹਿੰਦੇ ਅਕਾਲੀ ਦਲ ਦੀ ਵੀ ਰਹੀ।
ਚਲੋ, ਸਰਕਾਰਾਂ ਤਾਂ ਬਹੁਤ ਰਹੀਆਂ, ਇੱਕ ਇਕੱਲੀ ਅਕਾਲੀ ਦਲ ਦੀ ਨਹੀਂ ਰਹੀ, ਹੋਰ ਵੀ ਆਈਆਂ।
ਅੱਛਾ, ਹੁਣ ਕੀ ਮੰਨਦੇ ਹੋ ਧਾਮੀ ਸਾਹਿਬ, ਹੁਣ ਕੀ ਹੋਣਾ ਚਾਹੀਦਾ ਜੀ ਕੌਂਕੇ ਉਹਨਾਂ?
ਹੁਣ ਦੇਖੋ ਕੀ ਹੁੰਦਾ।
ਉਧਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਨੇ ਕਾਉਂਕੇ ਮਾਮਲੇ 'ਚ ਸ਼ਾਮਲ ਸਾਰੇ ਦੋਸ਼ੀਆਂ ਨੂੰ ਸਖਤ ਸਜ਼ਾ ਦੀ ਮੰਗ ਕੀਤੀ।
ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਏ ਜਥੇਦਾਰਾਂ ਨੇ ਪੰਥ ਰਤਨ ਤੇ ਫਖਰੇ ਕੌਮ ਦਾ ਅਵਾਰਡ ਦਿੱਤਾ ਸੀ, ਇਹੋ ਜਿਹਾ ਵਿਅਕਤੀ ਜਿਹਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਕਤਲ ਦੀ ਰਿਪੋਰਟ ਦੱਬ ਕੇ ਰੱਖੀ ਹੋਵੇ, ਉਹਨੂੰ ਪੰਥ ਰਤਨ ਤੇ ਫਖਰੇ ਕੌਮ ਕਿਸੇ ਤਰ੍ਹਾਂ ਵੀ ਢੁਕਦਾ ਨਹੀਂ, ਉਹ ਵਾਪਸ ਲਿਆ ਜਾਣਾ ਚਾਹੀਦਾ। ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ 8 ਸਾਲ ਲਗਾਤਾਰ ਪਿਛਲੇ ਸਮੇਂ 'ਚ ਸਰਕਾਰ ਦੇ ਡਿਪਟੀ ਚੀਫ ਮਿਨਿਸਟਰ ਰਹੇ ਆ, ਡਿਪਟੀ ਸੀਐਮ, ਉਹਨਾਂ ਨੇ ਵੀ ਇਸ ਰਿਪੋਰਟ ਨੂੰ ਕਿਉਂ ਜਨਤਕ ਨਹੀਂ ਕਰਾਇਆ?
ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਕੀ ਹੈ ਵੀ ਤੁਹਾਨੂੰ ਦੱਸਦੇ ਹਾਂ। ਪੁਲਿਸ ਨੇ ਗੁਰਦੇਵ ਸਿੰਘ ਕਾਉਂਕੇ ਨੂੰ 20 ਦਸੰਬਰ 1992 ਨੂੰ ਹਿਰਾਸਤ 'ਚ ਲਿਆ। ਲੋਕਾਂ ਦੇ ਦਖਲ ਤੋਂ ਬਾਅਦ ਭਾਈ ਕਾਉਂਕੇ ਨੂੰ ਛੱਡਿਆ ਤੇ ਇਲਜ਼ਾਮ ਨੇ ਕਿ ਕਾਉਂਕੇ ਨੂੰ ਦੁਬਾਰਾ 25 ਦਸੰਬਰ 1992 ਨੂੰ ਹਿਰਾਸਤ 'ਚ ਲੈ ਲਿਆ ਗਿਆ। ਉਸ ਤੋਂ ਬਾਅਦ ਭਾਈ ਕਾਉਂਕੇ ਦਾ ਕੋਈ ਪਤਾ ਨਹੀਂ ਲੱਗਿਆ। 2 ਜਨਵਰੀ 1993 ਨੂੰ ਕਤਲ ਕੇਸ 'ਚ ਭਾਈ ਕਾਉਂਕੇ ਦੀ ਗ੍ਰਿਫਤਾਰੀ ਦਿਖਾਈ ਗਈ। ਫਿਰ ਪੁਲਿਸ ਨੇ ਭਾਈ ਕਾਉਂਕੇ ਨੂੰ ਭਗੌੜਾ ਕਰਾਰ ਦੇ ਦਿੱਤਾ। 1998 ਦੇ ਵਿੱਚ ਕਾਉਂਕੇ ਦੇ ਕੇਸ ਦੇ ਵਿੱਚ ਪੁਲਿਸ ਜਾਂਚ ਹੋਈ ਤੇ ਜਾਂਚ ਰਿਪੋਰਟ ਦੇ ਵਿੱਚ ਪੁਲਿਸ ਦੀ ਕਹਾਣੀ ਨੂੰ ਰੱਦ ਕਰ ਦਿੱਤਾ ਗਿਆ। ਕਾਬਿਲੇ ਗੌਰ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 1998 ਚ ਪੁਲਿਸ ਦੇ ਵੱਲੋਂ ਕੀਤੀ ਜਾਂਚ ਰਿਪੋਰਟ ਦਾ ਹਵਾਲਾ ਦਿੰਦਿਆਂ ਕਿਹਾ ਹੈ ਕਿ 1992 ਚ ਭਾਈ ਕਾਉਂਕੇ ਤੇ ਪੁਲਿਸ ਨੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਦਾ ਕਤਲ ਕੀਤਾ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਅਤੇ ਚੰਡੀਗੜ੍ਹ ਤੋਂ ਅਮਨ ਭਾਰਦਵਾਜ, news18 Punjab.
21 ਜਨਵਰੀ ਨੂੰ ਡੀਐਸਜੀਐਮਸੀ ਦੀ ਇੰਟਰਨਲ ਚੋਣ ਨੂੰ ਲੈ ਕੇ ਸਸਪੈਂਸ ਬਣੀ ਹੋਈ ਹੈ। ਵਿਰੋਧੀ ਧਿਰਾਂ ਚੋਣਾਂ ਕਰਵਾਉਣ ਨੂੰ ਲੈ ਕੇ ਅੜੀਆਂ ਹੋਈਆਂ ਨੇ, ਜਦਕਿ ਦਿੱਲੀ ਕਮੇਟੀ ਦੇ ਪ੍ਰਧਾਨ ਕੋਰਟ 'ਚ ਮਾਮਲਾ ਹੋਣ ਦੀ ਗੱਲ ਆਖ ਰਹੇ ਨੇ।
2 ਸਾਲ ਬਾਅਦ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਇੰਟਰਨਲ ਚੋਣਾਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਉਂਝ ਇਹ ਚੋਣਾਂ ਹੋਣ ਦੀ ਤਰੀਕ 21 ਜਨਵਰੀ ਹੈ, ਪਰ ਇਹ ਚੋਣਾਂ ਇਸ ਦਿਨ ਹੋਣਗੀਆਂ ਜਾਂ ਨਹੀਂ, ਇਸ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ। ਪਰ ਚੋਣਾਂ ਕਰਾਉਣ ਦੇ ਲਈ ਵਿਰੋਧੀ ਧਿਰਾਂ ਬਜਿੱਦ ਨੇ। ਅਕਾਲੀ ਦਲ ਆਗੂ ਪਰਮਜੀਤ ਸਿੰਘ ਨੇ ਕਿਹਾ ਕਿ ਜੇਕਰ ਚੋਣਾਂ ਨਹੀਂ ਹੋਈਆਂ ਤਾਂ ਉਹ ਨੋਟਿਸ ਭੇਜ ਕੇ ਚੋਣਾਂ ਕਰਾਉਣਗੇ ਤੇ ਨਾਲ ਹੀ ਮਨਜੀਤ ਸਿੰਘ ਜੀਕੇ ਨੇ ਚੋਣਾਂ ਤੋਂ ਪਹਿਲਾਂ ਜਨਰਲ ਹਾਊਸ ਨਾ ਸੱਦੇ ਜਾਣ ਤੇ ਡੀਐਸਜੀਐਮਸੀ ਨੂੰ ਘੇਰਿਆ।
ਅਸੀਂ ਤੇ ਇੰਤਜ਼ਾਰ ਕਰ ਰਹੇ ਹਾਂ ਕਿ 21 ਜਨਵਰੀ ਨੂੰ ਚੋਣ ਜਿਹੜੀ ਹੈਗੀ ਉਹ ਹੋਣੀ ਚਾਹੀਦੀ ਹੈ। ਜੇਕਰ ਨਹੀਂ ਹੈਗੇ ਤੇ ਅਸੀਂ ਨੋਟਿਸ ਭੇਜ ਕੇ ਚੋਣ ਕਰਾਵਾਂਗੇ।
क्या कोर्ट में गए हो आप? क्या
नहीं, कोर्ट में जाने से तो खाम खा में कोई फायदा नहीं है ना, क्योंकि जो अब ला है वो ला ये है कि इसको 21 फरवरी तक प्रेसिडेंट को इसको कोई भी डेट एक महीने के अंदर निकाल सकता है। अगर ये नहीं निकालेगा तो इसको परमिशन लेनी पड़ेगी एलजी से या दिल्ली सरकार से, भाई हमें परमिशन दी जाए, हमने इस कारणों की वजह से हम इलेक्शन नहीं करा सकते। वो भी उनको एक टर्म मिल जाएगी।
ਡਰਦੇ ਕਿਉਂ ਪਏ ਨੇ ਜਨਰਲ ਹਾਊਸ ਬੁਲਾਉਣ ਤੋਂ? ਇਹ ਡਿਊ ਹੈ ਇਲੈਕਸ਼ਨ, ਬੁਲਾਉਣ ਜਨਰਲ ਹਾਊਸ ਇਸ ਨੂੰ। ਇਹ ਤਾਂ ਕਹਿੰਦੇ ਨੇ ਸਾਡੇ ਕੋਲ ਮੈਜੋਰਟੀ ਹੈਗੀ ਹੈ ਤੇ ਇਮੀਡੀਏਟ ਬੁਲਾਉਣਾ ਚਾਹੀਦਾ। ਨਾਲੇ ਪਤਾ ਲੱਗ ਜਾਏਗਾ, ਮੈਂਬਰਾਂ ਦੇ ਜ਼ਮੀਰ ਦਾ ਵੀ ਪਤਾ ਲੱਗ ਜਾਏਗਾ ਕਿ ਮੈਂਬਰ ਕਿੱਥੇ ਖੜੇ ਨੇ, ਕਿ ਇਹਨਾਂ ਦੀ ਚੋਰੀ ਚਕਾਰੀਆਂ ਦੇ ਉੱਤੇ ਪਰਦਾ ਪਾਉਣਾ ਚਾਹੁੰਦੇ ਨੇ। ਅਸੀਂ ਚਾਹੁੰਦੇ ਹਾਂ ਜਨਰਲ ਹਾਊਸ ਇਮੀਡੀਏਟ, ਕਿਉਂਕਿ ਡਿਊ ਹੈ, ਬੁਲਾਉਣਾ ਚਾਹੀਦਾ, ਐਕਟ ਕਹਿੰਦਾ।
प्रोसीजर क्या होता है?
ਪ੍ਰੋਸੀਜਰ ਇਹ ਹੈ ਕਿ ਪ੍ਰਧਾਨ ਨੂੰ ਚਿੱਠੀ ਕੱਢਣੀ ਹੁੰਦੀ ਹੈ ਇਲੈਕਸ਼ਨ ਦੀ, ਜਾਂ ਜਨਰਲ ਸੈਕਟਰੀ ਕੱਢ ਦੇਵੇ। ਜੇ ਦੋਵੇਂ ਨਹੀਂ ਕੱਢਦੇ ਪਏ, ਉਸ ਤੋਂ ਬਾਅਦ ਇੱਕ ਹੁੰਦਾ ਕਿ 17 ਮੈਂਬਰ ਵੀ ਉਹਦਾ ਨੋਟਿਸ ਦੇ ਸਕਦੇ, ਉਹਦਾ ਟਾਈਮ ਆਏਗਾ ਤਾਂ ਅਸੀਂ ਇਸ ਨੂੰ ਕੰਸੀਡਰ ਕਰਾਂਗੇ।
ਉਧਰ ਇਸ ਦੇ ਵਿਚਾਲੇ ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ ਜੇਕਰ ਸਰਨਾ ਆਪਣੇ ਕੇਸ ਵਾਪਸ ਲੈ ਲੈਣ ਤਾਂ ਚੋਣਾਂ ਸਮੇਂ ਸਿਰ ਹੋਣਗੀਆਂ। ਇਸ ਦੇ ਨਾਲ ਹੀ ਉਹਨਾਂ ਮਾਮਲਾ ਕੋਰਟ ਦੇ ਵਿੱਚ ਹੋਣ ਤੇ ਵਕੀਲਾਂ ਤੋਂ ਰਾਏ ਲੈਣ ਦੀ ਵੀ ਗੱਲ ਆਖੀ ਹੈ।
देखो, इंटरनल चुनाव बिल्कुल समापन पे होंगे अगर सरना साहब अपने केस वापस ले लेते हैं। ਪਹਿਲੀ ਗੱਲ ਤੇ ਸਰਨਾ ਸਾਹਿਬ ਨੇ ਆਪ ਜਿਹੜੇ ਕੇਸ ਪਾ ਰੱਖੇ ਨੇ ਕਮੇਟੀ ਦੇ ਉੱਤੇ, ਉਹ ਉਹਨਾਂ ਦੀ ਕੋਰਟ ਦੇ ਵਿੱਚ ਜਦ ਤੱਕ ਡੇਟਾ ਨੇ, ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ। ਅਸੀਂ ਆਪਣੇ ਵਕੀਲਾਂ ਨਾਲ ਵੀ ਸਲਾਹ ਕਰ ਰਹੇ ਹਾਂ ਕਿ ਇਹੋ ਜਿਹੇ ਲੋਕਾਂ ਨੇ ਜਿਹੜਾ ਹਮੇਸ਼ਾ ਕੌਮ ਨੂੰ ਗੁੰਮਰਾਹ ਵੀ ਕੀਤਾ ਔਰ ਕਮੇਟੀ ਨੂੰ ਵੀ ਖਰਾਬ ਕੀਤਾ, ਉਹਨਾਂ ਲੋਕਾਂ ਦੇ ਨਾਲ ਜਿਹੜੀ ਲੜਾਈ ਚੱਲ ਰਹੀ ਹੈ ਕੇਸਾਂ ਦੀ, ਅਸੀਂ ਕੇਸ ਖਤਮ ਕਰਵਾ ਸਕੀਏ।
ਜ਼ਿਕਰਯੋਗ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ ਦੀਆਂ ਚੋਣਾਂ 2 ਸਾਲ ਬਾਅਦ ਹੁੰਦੀਆਂ ਨੇ। ਪਿਛਲੀ ਵਾਰ 21 ਜਨਵਰੀ 2022 ਨੂੰ ਦਿੱਲੀ ਕਮੇਟੀ ਦੀ ਕਾਰਜਕਾਰਨੀ ਬਣੀ ਸੀ, ਜਿਸ ਦੇ ਹੁਣ 21 ਜਨਵਰੀ 2024 ਨੂੰ 2 ਸਾਲ ਪੂਰੇ ਹੋ ਜਾਣਗੇ। ਪਰ ਵੇਖਣਾ ਹੋਵੇਗਾ ਕਿ ਇਸ ਸਾਲ ਚੋਣਾਂ ਸਮੇਂ ਸਿਰ ਹੁੰਦੀਆਂ ਨੇ ਜਾਂ ਫਿਰ ਨਹੀਂ। ਦਿੱਲੀ ਤੋਂ ਰਵੀ ਮਿਸ਼ਰਾ, news18 Punjab.
ਲੋਕ ਸਭਾ ਚੋਣਾਂ ਨੂੰ ਕੁਝ ਹੀ ਸਮਾਂ ਬਚਿਆ ਹੈ। ਇਸ ਨੂੰ ਲੈ ਕੇ ਦੇਸ਼ ਦੇ ਨਾਲ-ਨਾਲ ਸੂਬੇ ਦਾ ਸਿਆਸੀ ਮਾਹੌਲ ਵੀ ਭਖਿਆ ਹੋਇਆ ਹੈ। ਚਰਚਾ ਟੁੱਟ ਚੁੱਕੀਆਂ ਨਹੁੰ ਮਾਸ ਦਾ ਰਿਸ਼ਤਾ ਜੁੜਨ ਦੀ ਵੀ ਹੋ ਰਹੀ ਹੈ। ਇਸ ਵਿਚਾਲੇ ਚੰਡੀਗੜ੍ਹ 'ਚ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ, ਜਿਸ ਤੋਂ ਬਾਅਦ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਭਾਜਪਾ ਨਾਲ ਗੱਠਜੋੜ ਦੇ ਸਮੇਂ ਹੋਏ ਕੰਮਾਂ ਦੀ ਸ਼ਲਾਘਾ ਕੀਤੀ, ਪਰ ਮੁੜ ਗੱਠਜੋੜ ਬਾਰੇ ਸਮਾਂ ਆਉਣ ਤੇ ਦੱਸਣ ਦੀ ਗੱਲ ਆਖੀ।
ਲੋਕ ਸਭਾ ਚੋਣਾਂ ਨੂੰ ਕੁਝ ਹੀ ਸਮਾਂ ਬਚਿਆ ਹੈ। ਇਸ ਨੂੰ ਲੈ ਕੇ ਦੇਸ਼ ਦੇ ਨਾਲ-ਨਾਲ ਸੂਬੇ ਦਾ ਸਿਆਸੀ ਮਾਹੌਲ ਵੀ ਭਖਿਆ ਹੋਇਆ ਹੈ। ਚਰਚਾ ਟੁੱਟ ਚੁੱਕੇ 9 ਮਾਸ ਦੇ ਰਿਸ਼ਤੇ ਦੇ ਜੁੜਨ ਦੀ ਵੀ ਹੋ ਰਹੀ ਹੈ। ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਸ ਤੋਂ ਬਾਅਦ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਭਾਜਪਾ ਦੇ ਨਾਲ ਗੱਠਜੋੜ ਦੇ ਸਮੇਂ ਹੋਏ ਕੰਮਾਂ ਦੀ ਸ਼ਲਾਘਾ ਤਾਂ ਕੀਤੀ, ਪਰ ਮੁੜ ਗੱਠਜੋੜ ਦੇ ਬਾਰੇ ਸਮਾਂ ਆਉਣ ਤੇ ਦੱਸਣ ਦੀ ਗੱਲ ਆਖੀ।
ਅੱਛੀ ਗੱਲ ਹੈ। ਦੇਖੋ, ਜੇ ਜਾਖੜ ਸਾਹਿਬ ਵੀ ਜਿਹੜੇ ਆ ਬੀਜੇਪੀ ਦੇ ਪ੍ਰਧਾਨ ਹੋ ਕੇ ਸਾਡੇ ਸਟਰੈਂਥ ਹੋਣ ਦੀ ਗੱਲ ਕਰਦੇ ਤੇ ਉਹਨਾਂ ਦਾ ਧੰਨਵਾਦ ਹੈ, ਅੱਛੀ ਗੱਲ ਹੈ। ਤੁਸੀਂ ਨਾਲ ਜਾਣ ਲਈ ਤਿਆਰ ਹੋ? ਚਲੋ, ਜੋ ਹੋਏਗਾ ਜਦੋਂ ਸਮਾਂ ਆਏਗਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜੀ, ਅਸੀਂ ਵੀ ਮੰਨਦੇ ਹਾਂ ਇਸ ਅਲਾਇੰਸ ਨੇ ਬੜਾ ਇਤਿਹਾਸਿਕ ਰੋਲ ਪਲੇ ਕੀਤਾ ਹੈ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ, ਸਦਭਾਵਨਾ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਇੱਕ ਲਾਮਿਸਾਲ ਰੋਲ ਇਸ ਅਲਾਇੰਸ ਦਾ ਰਿਹਾ। ਇਸ ਕਰਕੇ ਉਹਨੂੰ ਮੰਨਣ ਤੋਂ ਕੋਈ ਵੀ ਇਨਕਾਰੀ ਨਹੀਂ। ਬਾਕੀ ਕੀ ਹੁੰਦਾ ਕੱਲ੍ਹ ਨੂੰ, ਇਹ ਪੋਲੀਟੀਕਲ ਫੈਸਲੇ ਹੁੰਦੇ ਆ, ਜਦੋਂ ਕੋਈ ਹੋਇਆ ਫਿਰ ਤੁਹਾਡੇ ਨਾਲ ਸਾਂਝੇ ਕਰਾਂਗੇ।
ਉਧਰ ਚੋਣਾਂ ਨੂੰ ਲੈ ਕੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੀ ਐਕਸ਼ਨ ਮੋਡ ਵਿੱਚ ਨੇ। ਉਹਨਾਂ ਚੰਡੀਗੜ੍ਹ ਦੇ ਵਿੱਚ ਪਾਰਟੀ ਦੇ ਆਗੂਆਂ ਦੇ ਨਾਲ ਮੀਟਿੰਗ ਕੀਤੀ, ਜਿਸ ਤੋਂ ਬਾਅਦ ਜਦੋਂ ਸਵਾਲ ਅਕਾਲੀ ਦਲ ਦੇ ਨਾਲ ਗੱਠਜੋੜ ਬਾਰੇ ਹੋਇਆ ਤਾਂ ਉਹਨਾਂ ਕਿਹਾ ਕਿ ਗੱਠਜੋੜ ਨੂੰ ਲੈ ਕੇ ਗੱਲਬਾਤ ਦਿੱਲੀ ਵਿੱਚ ਹੋਵੇਗੀ ਤੇ ਰਾਏ ਪੁੱਛਣ ਤੇ ਗੱਲ ਸਾਂਝੀ ਕੀਤੀ ਜਾਵੇਗੀ।
ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨੂੰ ਲੈ ਕੇ ਵੀ ਤੁਸੀਂ ਆਪਦੀ ਜਿਹੜੀ ਚਰਚਾ,
ਦਿੱਲੀ ਹੋਊ, ਉਹ ਦਿੱਲੀ ਹੋਊਗਾ, ਇਸ ਮੀਟਿੰਗ 'ਚ ਇਸ ਮਸਲੇ ਤੇ ਕੋਈ ਐਸਾ
ਪਰ ਪਹਿਲਾਂ ਕੋਈ ਹੇਠਲੇ ਜਿਹੜੇ ਵਰਕਰ ਜਾਂ ਪ੍ਰਧਾਨ ਨੇ ਉਹਨਾਂ ਦੀ ਕੋਈ ਰਾਏ ਲੈਣ ਦੀ ਕੋਸ਼ਿਸ਼?
ਉਹ ਰਾਏ ਆਪਸ 'ਚ ਗੱਲਬਾਤ ਹੁੰਦੀਆਂ ਰਹਿੰਦੀਆਂ, ਉਦੋਂ ਜਦੋਂ ਕੋਈ ਰਾਏ ਪੁੱਛਣਗੇ ਉਹ ਰਾਏ ਵੀ ਸਾਂਝੀ ਕਰਾਂਗੇ।
ਜ਼ਿਕਰਯੋਗ ਹੈ ਕਿ ਕਿਸਾਨੀ ਅੰਦੋਲਨ ਦੌਰਾਨ ਖੇਤੀ ਕਾਨੂੰਨਾਂ ਦਾ ਵਿਰੋਧ ਕਰਦਿਆਂ ਅਕਾਲੀ ਦਲ ਨੇ ਭਾਜਪਾ ਦੇ ਨਾਲ ਆਪਣਾ ਗੱਠਜੋੜ ਖਤਮ ਕਰਨ ਦਾ ਐਲਾਨ ਕੀਤਾ ਸੀ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਗੱਠਜੋੜ ਮੁੜ ਹੋਣ ਦੀਆਂ ਚਰਚਾਵਾਂ ਤਾਂ ਬਹੁਤ ਵਾਰ ਹੋਈਆਂ, ਪਰ ਗੱਠਜੋੜ ਹੋਇਆ ਨਹੀਂ। ਹੁਣ ਵੇਖਣਾ ਇਹ ਹੋਵੇਗਾ ਕਿ ਚੋਣ ਵਰੇ ਵਿੱਚ ਚੋਣਾਂ ਤੋਂ ਇੱਕੋ ਦਮ ਪਹਿਲਾਂ ਇਹ ਗੱਠਜੋੜ ਹੁੰਦਾ ਹੈ ਜਾਂ ਦੋਵੇਂ ਪਾਰਟੀਆਂ ਪੋਸਟ ਇਲੈਕਸ਼ਨ ਅਲਾਇੰਸ ਯਾਨੀ ਚੋਣਾਂ ਤੋਂ ਬਾਅਦ ਵਾਲੇ ਗੱਠਜੋੜ ਦੇ ਲਈ ਕਿਤੇ ਮਨ ਬਣਾਉਂਦੀਆਂ ਨੇ। ਚੰਡੀਗੜ੍ਹ ਤੋਂ ਅਮਨ ਭਾਰਦਵਾਜ ਅਤੇ ਨਪਿੰਦਰ ਬਰਾੜ ਦੀ ਰਿਪੋਰਟ, news18 Punjab.
ਅਕਸਰ ਅਸੀਂ ਗੁੜ ਸ਼ੱਕਰ ਹਾਈਵੇ ਤੇ ਬਣੀਆਂ ਕੁਲਾੜੀਆਂ ਤੋਂ ਖਰੀਦਦੇ ਹਾਂ, ਪਰ ਹਮੇਸ਼ਾ ਇਹ ਗੁੜ ਸ਼ੱਕਰ ਸਹੀ ਤੇ ਖਾਣ ਲਾਇਕ ਨਹੀਂ ਹੁੰਦਾ। ਹੁਸ਼ਿਆਰਪੁਰ 'ਚ ਕੈਮੀਕਲ ਰਲਿਆ ਮਿਲਾਵਟੀ ਗੁੜ ਦਾ ਸਿਹਤ ਵਿਭਾਗ ਤੇ ਪੁਲਿਸ ਨੇ ਪਰਦਾਫਾਸ਼ ਕੀਤਾ।
ਗੁੜ ਖਾਣ ਵਾਲੇ ਹੋ ਜਾਓ ਸਾਵਧਾਨ, ਮਿਲਾਵਟੀ ਗੁੜ ਦਾ ਪਰਦਾਫਾਸ਼, ਸਿਹਤ ਵਿਭਾਗ ਦੀ ਕਾਰਵਾਈ।
तू सच बता, ये शक्कर है कि खंड है? सच, झूठ नहीं बोलना, जैसे पहले सच बोला वैसे बोल। तू शक्कर है कि खंड है? ये खंड मिक्स है। अजय शक्कर नहीं खाएंगे लोग, खंड खाएंगे।
ਤੁਸੀਂ ਅਕਸਰ ਆਮ ਦੁਕਾਨਾਂ ਛੱਡ ਕੇ ਹਾਈਵੇ ਤੇ ਜਾਂਦੇ ਕੁਲਾੜੀਆਂ ਤੋਂ ਗੁੜ ਸ਼ੱਕਰ ਖਰੀਦਦੇ ਹੋਵੋਗੇ, ਇਹ ਵਿਸ਼ਵਾਸ ਕਰਕੇ ਕਿ ਇਹ ਪਿਓਰ ਹੈ ਤੇ ਸਿਹਤ ਨੂੰ ਖਰਾਬ ਨਹੀਂ ਕਰੇਗਾ। ਪਰ ਹੁਸ਼ਿਆਰਪੁਰ ਦੇ ਵਿੱਚ ਸ਼ਰੇਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਸੀ। ਚੰਦ ਪੈਸਿਆਂ ਦੀ ਚੋਰੀ ਲਈ ਇਹ ਫਗਵਾੜਾ ਰੋਡ ਅਤੋਵਾਲ ਦੇ ਨੇੜੇ ਕੁਲਾੜੀ ਚਾਲਕ ਨੀਟੂ ਹਲਕੇ ਦਰਜੇ ਦੀ ਖੰਡ ਤੇ ਕੈਮੀਕਲ ਰਲਾ ਕੇ ਲੋਕਾਂ ਨੂੰ ਗੁੜ ਸ਼ੱਕਰ ਵੇਚਦਾ ਰਿਹਾ, ਜਿਸ ਦਾ ਪੁਲਿਸ ਅਤੇ ਸਿਹਤ ਵਿਭਾਗ ਨੇ ਨੋਟਿਸ ਲੈਂਦਿਆਂ ਖੁਲਾਸਾ ਕੀਤਾ।
ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਵੇਲਣੇ ਵਾਲਾ ਹੈਗਾ, ਇਹ ਗੁੜ ਬਣਾਉਂਦਾ ਆ, ਬਟ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਤੇ ਖੰਡ ਕਰਦਾ। ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਹੈ ਉਹਨੂੰ ਟਿਕਾਣੇ ਲਗਾਏਗਾ ਤੇ ਫਿਰ ਹੌਲੀ ਹੌਲੀ ਕਰਕੇ ਗੁੜ 'ਚ ਮਿਲਾਏਗਾ। ਤੇ ਮੈਂ ਆਪਣੀ ਸਾਰੀ ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣੇ ਦੇ ਉੱਤੇ ਵਾਕਈ ਭਰੀ ਹੋਈ ਸੀ, ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਵੱਧ ਜਿਹੜੇ ਆ ਥੈਲੇ ਆ ਚੀਨੀ ਦੇ ਹੈਗੇ ਆ ਜੀ। ਉਸੇ ਵੇਲੇ ਡਾਕਟਰ ਸਾਹਿਬ ਨੂੰ, district health officer doctor Lakhvir Singh, ਉਹਨਾਂ ਨੂੰ ਫੋਨ ਕੀਤਾ, ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ, ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ, ਸੈਂਪਲ ਲੈ ਰਹੇ ਨੇ ਆ।
ਕੁਲਾੜੀ ਚਾਲਕ ਨੇ ਅਫਸਰਾਂ ਦੇ ਕੋਲ ਖੁਦ ਮੰਨਿਆ ਕਿ ਉਹ ਮਿਲਾਵਟ ਦੇ ਨਾਲ-ਨਾਲ ਪ੍ਰਦੂਸ਼ਣ ਵੀ ਉੱਚ ਦਰਜੇ ਦਾ ਫੈਲਾ ਰਿਹਾ ਸੀ।
ਬੇੜਾ ਗਰਕ ਕਰੀ ਜਾਂਦੇ ਆ ਹਵਾ ਦਾ ਪੋਲੂਸ਼ਨ। ਇੱਧਰ ਦੇਖ, ਏਅਰ ਸਭ ਖਤਮ, ਬੰਦਾ ਵੀ ਖਤਮ, ਹਵਾ ਉਹ ਬੰਦਾ ਲਊ ਕੀ? ਬੰਦੇ ਨੇ ਹਵਾ ਲੈਣੀ ਸਾਹ ਉਹ ਵੀ ਖਰਾਬ, ਗੁੜ ਖਾਣਾ ਤੂੰ ਉਹ ਵੀ ਖਰਾਬ।
ਮੌਕੇ ਤੇ ਵਿਭਾਗ ਨੇ 100 ਬੋਰੇ ਹਲਕੀ ਖੰਡ ਦੇ ਬਰਾਮਦ ਕੀਤੇ ਨੇ, ਜੋ ਅੱਜ ਹੀ ਕੁਲਾੜੀ ਚਾਲਕ ਨੇ ਟਰਾਲੀ ਦੇ ਰਾਹੀਂ ਮੰਗਵਾਏ ਸਨ।
ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ, ਖੰਡ ਦੇ ਬੋਰੇ ਸਾਰੇ ਸੀਲ ਕਰ ਦੇਣੀ ਆ, ਉਹ ਲਾ ਕੇ ਅੰਦਰ ਸਟੋਰ 'ਚ ਸੈਂਪਲ ਦੇਖਾਂਗੇ ਕੀ ਆਉਂਦੇ, ਇਸ ਰਿਜ਼ਲਟ ਕਿੱਦਾਂ ਦਾ ਆਉਂਦਾ, ਉਦਾਂ ਦੀ ਫਿਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਸੇਫਟੀ ਟੀਮ ਵੱਲੋਂ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਦਾਂ SHO ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਵੀ ਇਹਨਾਂ ਨੇ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਵਾੜੀ ਹੋਈ ਆ, ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ ਦੇ ਵਿੱਚ ਖੰਡ ਲੁਕੋਈ ਹੁੰਦੀ ਆ।
ਸਿਹਤ ਵਿਭਾਗ ਅਫਸਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿੱਥੇ ਵੀ ਤੁਹਾਨੂੰ ਖਾਣ ਪੀਣ ਦੀ ਮਿਲਾਵਟੀ ਚੀਜ਼ ਦਾ ਪਤਾ ਲੱਗਦਾ ਹੈ ਤਾਂ ਸਿਹਤ ਵਿਭਾਗ ਨੂੰ ਜ਼ਰੂਰ ਜਾਣਕਾਰੀ ਦਿੱਤੀ ਜਾਵੇ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news18 Punjab.